Selfie ਲੈਣ ਦੇ ਚੱਕਰ 'ਚ ਦੋ ਭੈਣਾਂ ਨੂੰ ਆਪਣੀ ਜਾਨ ਗਵਾਉਣੀ ਪੈ ਗਈ। ਮਾਮਲਾ Gurdaspur ਦੇ ਨਾਲ ਲੱਗਦੀ ਸਠਿਆਲੀ ਨਹਿਰ ਦਾ ਹੈ, ਜਿੱਥੇ ਸਵੇਰ ਦੇ ਸਮੇਂ ਤਿੰਨ ਭੈਣਾਂ ਸੈਰ ਕਰਨ ਆਈਆਂ। ਸੈਰ ਕਰਦੇ ਕਰਦੇ ਜਦ ਨਿਸ਼ਾ ਤੇ ਲਵਪ੍ਰੀਤ ਨਹਿਰ ਨਜ਼ਦੀਕ ਪਹੁੰਚੀਆਂ ਤੇ ਸੈਲਫੀ ਲੈਣ ਦੇ ਚੱਕਰ 'ਚ ਲਵਪ੍ਰੀਤ ਦਾ ਪੈਰ ਫਿਸਲਣ ਕਾਰਨ ਉਹ ਨਹਿਰ 'ਚ ਡਿੱਗ ਗਈ, ਜਿਸ ਨੂੰ ਬਚਾਉਣ ਦੇ ਚੱਕਰ 'ਚ ਨਿਸ਼ਾ ਨੇ ਵੀ ਪਾਣੀ 'ਚ ਛਾਲ ਮਾਰ ਦਿੱਤੀ। ਇਸ ਸਾਰੀ ਘਟਨਾ ਬਾਰੇ ਇਹਨਾਂ ਨਾਲ ਗਈ ਤੀਜੀ ਭੈਣ ਨੇ ਪਰਿਵਾਰ ਨੂੰ ਦੱਸਿਆ, ਜਿਸ ਸੰਬੰਧੀ ਪਰਿਵਾਰਕ ਮੈਂਬਰਾਂ ਨੇ ਪੁਲਿਸ ਨੂੰ ਸੂਚਿਤ ਕਰ ਦਿੱਤਾ। ਫਿਲਹਾਲ ਗੋਤਾਖੋਰਾਂ ਵੱਲੋਂ ਤਲਾਸ਼ੀ ਮੁਹਿੰਮ ਚਲਾਈ ਜਾ ਰਹੀ ਹੈ।
ਰੂਟੀਨ ਨਾਲ ਡੇਲੀ ਸਵੇਰੇ ਸੈਰ ਕਰਨ ਆਉਂਦੀਆਂ ਸੀਗੀਆਂ ਤੇ ਘਰੋਂ 4:15, 4:30 ਦੀ ਗੱਲ ਆ, ਇੱਥੇ 5:15 ਵਜੇ ਇੱਥੇ ਪਹੁੰਚੀਆਂ ਤੇ ਉਹ ਸੈਲਫੀ ਲੈਣ ਦੀਆਂ ਮੋਬਾਈਲ ਤੋਂ ਪਹਿਲਾਂ ਦੌੜ ਕੇ ਆਈਆਂ ਇੱਥੇ, ਪਹਿਲਾਂ ਸਾਹ ਲੈਣ ਲੱਗੀਆਂ, ਸਾਹ ਲੈਣ ਤੋਂ ਬਾਅਦ ਮੁੜ ਕੇ ਐਕਸਰਸਾਈਜ਼ ਕਰਨ ਲੱਗ ਪਈਆਂ। ਉਸ ਤੋਂ ਬਾਅਦ ਇਹਨਾਂ ਦੇ ਮਨ 'ਚ ਆਇਆ ਕਿ ਚਲੋ ਪਾਣੀ ਦੇ ਛੱਲ ਬੜੇ ਪੈਂਦੇ ਆ, ਸੈਲਫੀ ਲੱਗੀਆਂ ਲੈਣ। ਤੇ ਦੂਜੀ ਕਹਿੰਦੀ ਸੈਲਫੀ ਪਿੱਛੇ ਡਿੱਗ ਪੈਣਾ, ਤੂੰ ਡਿੱਗ ਪੈਣਾ, ਇੱਦਾਂ ਨਾਲ ਉਹਨੇ ਬਾਂਹ ਫੜ ਲਈ ਉਹਦੀ ਤੇ ਉਹ ਜਦੋਂ ਮੋਬਾਈਲ ਹੱਥੋਂ ਸੁੱਟ ਗਿਆ ਘੁਲਦੀਆਂ ਦਾ ਮੋਬਾਈਲ ਡਿੱਗ ਗਿਆ ਥੱਲੇ, ਨਾਲ ਹੀ ਦੋਨਾਂ ਨੇ ਛਾਲ ਮਾਰਤੀ। ਇੱਕ ਮੇਰੀ ਬੇਟੀ, ਇੱਕ ਭਤੀਜੀ ਮੇਰੀ।
SHO Harjeet Singh ਨੇ ਦੱਸਿਆ ਕਿ ਨਹਿਰ ਦਾ ਪਾਣੀ ਘੱਟ ਕਰਵਾ ਲੜਕੀਆਂ ਦੀ ਭਾਲ ਕੀਤੀ ਜਾ ਰਹੀ ਹੈ।
ਕਿ ਦੋ ਲੜਕੀਆਂ ਪਿੰਡ ਸਠਿਆਲੀ ਦੀਆਂ ਸੈਰ ਕਰਨ ਇੱਧਰ ਆਈਆਂ ਸੀ, ਨਾਲ ਉਹਨਾਂ ਦੀ ਇੱਕ ਛੋਟੀ ਭੈਣ ਸੀ ਤੀਜੀ, ਤੇ ਉਹ ਸੈਲਫੀ ਲੈ ਰਹੀਆਂ ਸੀ। ਸੈਲਫੀ ਦਾ ਮੋਬਾਈਲ ਜਿਹੜਾ ਉਹ ਨਹਿਰ ਦੇ ਕਿਨਾਰੇ ਡਿੱਗ ਪਿਆ ਤੇ ਉਹਨੂੰ ਫੜਦਿਆਂ ਫੜਦਿਆਂ ਕੁੜੀ ਜਿਹੜੀ ਆ ਉਹ ਵਿੱਚ ਡਿੱਗ ਪਈ, ਦੂਜੀ ਉਹਨੂੰ ਬਚਾਉਂਦਿਆਂ ਬਚਾਉਂਦਿਆਂ ਵਿੱਚ ਡਿੱਗ ਪਈ ਤੇ ਤੀਜੀ ਲੜਕੀ ਜਿਹੜੀ ਬੱਚੀ ਸੀ 14 ਸਾਲ ਦੀ, ਜਿਹੜੀ ਉਹਨੂੰ ਜਾ ਕੇ ਘਰ ਦੱਸਿਆ ਵੀ ਆਹ ਘਟਨਾ ਵਾਪਰੀ ਆ। ਉਸ ਤੋਂ ਬਾਅਦ ਅਸੀਂ ਤਹਿਸੀਲਦਾਰ ਸਾਹਿਬ ਮੌਕੇ ਤੇ ਆਏ ਤੇ ਪ੍ਰਸ਼ਾਸਨ ਵੱਲੋਂ ਜਿਹੜੀ ਕਿਸ਼ਤੀ ਜਾਂ ਹੋਰ ਜਿਹੜੇ ਗੋਤਾਖੋਰ ਆ ਉਹ ਲਿਆ ਕੇ ਡੈੱਡ ਬੋਡੀਆਂ ਲੱਭੀਆਂ ਜਾ ਰਹੀਆਂ।
ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਸੈਲਫੀ ਲੈਣ ਲਈ ਇੰਨੀ ਕ੍ਰੇਜ਼ੀ ਹੋ ਗਈ ਹੈ ਕਿ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਕਿਸੇ ਵੀ ਖਤਰਨਾਕ ਜਗ੍ਹਾ ਤੇ ਸੈਲਫੀ ਲੈਣ ਤੋਂ ਗੁਰੇਜ਼ ਨਹੀਂ ਕਰਦੀ, ਜਿਸ ਦਾ ਖਮਿਆਜ਼ਾ ਹੁਣ ਤੱਕ ਬਹੁਤ ਸਾਰੇ ਨੌਜਵਾਨ ਭੁਗਤ ਚੁੱਕੇ ਨੇ। Gurdaspur ਤੋਂ ਗੁਰਪ੍ਰੀਤ ਚਾਵਲਾ, Jagbani ਟੀਵੀ।